ਕਣਕ ਦੀ ਫਸਲ ਵਿੱਚ ਹਰ ਸਾਲ ਸੁੰਡ ਦੀ ਸਮੱਸਿਆ, ਗਰੋਥ ਨੂੰ ਲੈ ਕੇ ਸਮੱਸਿਆ। ਕਣਕ ਦੀ ਫਸਲ ਪਹਿਲਾਂ ਪਾਣੀ ਲਾ ਕੇ ਪੀਲੀ ਪੈ ਚੁੱਕੀ ਹੈ, ਇਹਦੇ ਵਿੱਚ ਹੁਣ ਅਸੀਂ ਕੀ ਕਰੀਏ? ਯੂਰੀਆ ਦਾ ਛਿੱਟਾ ਦੇਈਏ ਜਾਂ ਨੈਨੋ ਯੂਰੀਆ ਦੀ ਸਪਰੇਅ ਕਰੀਏ ਕਿ ਯੂਰੀਆ ਦਾ ਘੋਲ ਬਣਾ ਕੇ ਸਪਰੇਅ ਕਰੀਏ? ਅੱਜ ਇਹਨਾਂ ਤਿੰਨ ਚਾਰ ਗੱਲਾਂ ਦੇ ਜਿਹੜੇ ਆਨਸਰ ਦੇਣੇ ਆ ਕਿਸਾਨ ਭਰਾਵਾਂ ਨੂੰ, ਕਿਉਂਕਿ ਸੁਲਝੇ ਕਿਸਾਨ ਭਰਾਵਾਂ ਦੇ ਸਵਾਲ ਹੁੰਦੇ ਆ, ਕਿਉਂਕਿ ਖੇਤੀ ਇੱਕ ਇਸ ਤਰ੍ਹਾਂ ਦਾ ਧੰਦਾ ਹੈਗਾ, ਜੇ ਆਪਾਂ ਕਿਸੇ ਆਪਣੇ ਕਿਸਾਨ ਭਾਈ ਤੋਂ ਜਾਂ ਕਿਸੇ ਤਜਰਬੇਕਾਰ ਤੋਂ ਰਾਏ ਲੈ ਲਾਂਗੇ, ਆਪਣਾ ਜਿਹੜਾ ਕੁਛ ਘੱਟ ਨਹੀਂ ਜਾਂਦਾ, ਕਿਉਂਕਿ ਖੇਤੀ ਦੇ ਵਿੱਚ ਹਰ ਸਾਲ ਨਵੇਂ ਬੀਜ, ਨਵੀਆਂ ਖਾਦ ਖੁਰਾਕਾਂ, ਨਵੀਆਂ ਬਿਮਾਰੀਆਂ ਦਾ ਆਪਾਂ ਨੂੰ ਸਾਹਮਣਾ ਕਰਨਾ ਜਿਹੜਾ ਪੈਂਦਾ। ਹੁਣ ਜ਼ਿਆਦਾ ਚਿੰਤਾ ਕਿਸਾਨਾਂ ਨੂੰ ਹੋਈ ਹੋਈ ਹੈ ਸੁੰਡ ਦੀ, ਜਾਂ ਜਿੱਥੇ ਕਣਕ ਜ਼ਿਆਦਾ ਪੀਲੀ ਪਈ ਹੈ। ਵਿੱਚ ਕਣਕਾਂ ਦੇ ਵਿੱਚ ਸੁੰਡ ਦੇ ਨਾਲ ਇੰਨੀ ਕੁ ਪ੍ਰੋਬਲਮ ਆ ਗਈ ਵੀ ਦੋ ਦੋ ਢਾਈ ਢਾਈ ਮੰਜਿਆਂ ਦਾ ਥਾਂ ਜਿਹੜਾ ਵਿਹਲਾ ਹੋ ਚੁੱਕਿਆ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸੁੰਡ ਦਾ ਨਾ ਤਾਂ ਪਰਾਲੀ ਦੇ ਨਾਲ ਕੋਈ ਸੰਬੰਧ ਹੈ, ਨਾ ਸੁਪਰ ਸੀਡਰ ਦੇ ਨਾਲ ਸੰਬੰਧ ਹੈ। ਇਹਦਾ ਸੰਬੰਧ ਜ਼ਿਆਦਾ ਗਿੱਲੇ ਦੇ ਵਿੱਚ ਹੈ। ਜਿੰਨੀ ਜੇ ਕਣਕ ਤੁਹਾਡੀ ਜ਼ਿਆਦਾ ਜਿਹੜੀ ਗਿੱਲੇ ਦੇ ਵਿੱਚ ਬੀਜੀ ਜਾਊਗੀ, ਉਹਦੇ ਵਿੱਚ ਸੁੰਡ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੀ ਆਉਂਦੀ ਹੈ। ਮੈਂ ਆਪਦੇ ਖੇਤ ਦੀ ਤੁਹਾਨੂੰ ਕ੍ਰੌਪ ਪ੍ਰੈਕਟਿਸ ਦੱਸਦਾ, ਮੈਂ ਕਿਸੇ ਕਿਸਾਨ ਦੀ ਕ੍ਰੌਪ ਪ੍ਰੈਕਟਿਸ ਨਹੀਂ ਦੱਸਦਾ। ਮੇਰੇ ਖੇਤ ਦੇ ਵਿੱਚ ਤਿੰਨ ਚਾਰ, 3.25 ਕਿੱਲੇ, 3.5 ਕਿੱਲੇ ਵਾਂਗੂ ਅਸੀਂ ਨਾ ਸੁਪਰ ਸੀਡਰ ਨਾਲ ਬੀਜੀ ਆ। ਉਹ ਗਿੱਲਾ ਜ਼ਿਆਦਾ ਸੀਗਾ, ਬੀਜੀ ਸੀਗੀ 4-5 ਨਵੰਬਰ ਦੇ ਲਗਭਗ। ਉਹਦੇ ਵਿੱਚ ਸੁੰਡ ਦੀ ਸਮੱਸਿਆ ਕਾਫੀ ਹੈ। ਮੇਰੇ ਗੁਆਂਢੀ ਦੇ ਵੀ ਸੁੰਡ ਦੀ ਸਮੱਸਿਆ ਕਾਫੀ ਸੀ ਸੁਪਰ ਸੀਡਰ ਦੇ ਵਿੱਚ। ਅਤੇ ਉਸ ਤੋਂ ਬਾਅਦ ਸੁਪਰ ਸੀਡਰ ਦੇ ਨਾਲ ਹੋਰ ਵਾਹਣ ਵੀ ਬੀਜਿਆ, ਜਿਹੜਾ ਉਦੋਂ ਘੱਟ ਮੋਇਸਚਰ ਵਾਲਾ, ਘੱਟ ਗਿੱਲ ਵਾਲਾ ਸੀਗਾ, ਉਹਦੇ ਵਿੱਚ ਵੀ ਸੁਪਰ ਸੀਡਰ ਨਾਲ, ਉਸੇ ਸੁਪਰ ਸੀਡਰ ਨੇ ਕਣਕ ਬੀਜੀ, ਉਹੀ ਆਪਾਂ ਨੇ ਬੀਜ ਬੀਜਿਆ। 1847 ਵਾਲਾ ਆਪਣਾ ਜਿਹੜਾ ਪਲਾਟ ਸੀਗਾ, ਉਹਦੇ ਵਿੱਚ ਬਿਲਕੁਲ ਨਹੀਂ ਹੈਗਾ। ਕਹਿਣ ਦਾ ਭਾਵ ਵੀ ਇਹਦਾ ਜ਼ਿਆਦਾ ਜਿਹੜਾ ਸੰਬੰਧ ਹੈ ਉਹ ਆਪਣਾ ਗਿੱਲੇ ਦੇ ਨਾਲ ਹੈ, ਕਿਉਂਕਿ ਗਿੱਲੀ ਜਗ੍ਹਾ 'ਤੇ ਜਿਹੜੇ ਭਮੱਕੜ ਆ ਉਹ ਆਂਡੇ ਦੇ ਕੇ ਜਾਂਦੇ ਆ, ਫਿਰ ਜਿਹੜੀ ਉੱਥੋਂ ਸੁੰਡੀ ਸਟਾਰਟ ਹੁੰਦੀ ਹੈ। ਕਿਉਂਕਿ ਬਾਸਮਤੀ ਵੀ ਕੋਈ ਵੀ ਲਾ ਲਓ, ਚਾਹੇ 1847 ਲਾ ਲਓ, ਚਾਹੇ 1509, ਚਾਹੇ 1401 ਲਾ ਲਓ, ਇਹਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ। ਕਿਉਂਕਿ ਜਿੱਥੇ ਤੁਸੀਂ ਜ਼ਿਆਦਾ ਗਿੱਲੇ ਦੇ ਵਿੱਚ ਕਣਕ ਬੀਜੀ ਆ, ਉੱਥੇ ਇਹ ਪ੍ਰੋਬਲਮ ਜਿਹੜੀ ਹੈਗੀ ਆ। ਇਹਦੇ ਲਈ ਕੀ ਕਰਨਾ? 1 ਲੀਟਰ 5% ਲੈਮੜਾ ਦਾ ਵੀ ਪਾ ਸਕਦੇ ਹੋ, 505 ਦਾ ਵੀ 1 ਲੀਟਰ ਪਾ ਸਕਦੇ ਹੋ, ਅਤੇ ਡੈਨੀਟੋਲ ਵੀ ਮਿੱਟੀ 'ਚ ਰਲਾ ਕੇ, ਖੁੱਲ੍ਹੀ ਜਿਹੀ ਮਿੱਟੀ 'ਚ ਰਲਾ ਕੇ ਛਿੱਟਾ ਦੇਣਾ ਪਾਣੀ ਲਾਉਣ ਦੇ ਅੱਗੇ ਅੱਗੇ ਜਾਂ ਪਾਣੀ ਲਾਉਣ ਤੋਂ ਬਾਅਦ।
ਅਤੇ ਦੂਸਰੀ ਗੱਲ ਹੁਣ ਆਉਂਦੀ ਹੈ ਯੂਰੀਆ ਦੀ, ਕਿਉਂਕਿ ਯੂਰੀਆ ਆਪਾਂ 55-60 ਦਿਨਾਂ ਦੇ ਵਿੱਚ ਕਣਕ ਦੀ ਫਸਲ ਦੇ ਵਿੱਚ ਆਪਾਂ ਨੇ ਜਿਹੜੀ ਪੂਰੀ ਕਰਨੀ ਹੀ ਹੁੰਦੀ ਹੈ, ਕਿਉਂਕਿ ਜ਼ਿਆਦਾ ਆਪਾਂ ਯੂਰੀਆ ਲੇਟ ਨਾ ਲਿਜਾਈਏ। ਜੇ ਤੁਸੀਂ ਪਹਿਲੀ ਕਿਸ਼ਤ ਪਹਿਲੇ ਪਾਣੀ ਤੋਂ ਪਹਿਲਾਂ ਪਾਈ ਹੈ, 3-4 ਦਿਨ ਕਣਕ ਨੂੰ ਪਾਣੀ ਲਾਇਆ, ਉੱਥੇ ਕਣਕ ਘੱਟ ਦਬਦੀ ਹੈ, ਕਿਉਂਕਿ ਡਾਊਨ ਲੀਚਿੰਗ ਕਹਿਣ ਦਾ ਭਾਵ ਵੀ ਥੱਲੇ ਘੱਟ ਜਾਂਦੀ ਹੈ, ਜੜ੍ਹਾਂ ਨੂੰ ਲੱਗ ਜਾਂਦੀ ਹੈ ਅਤੇ ਕਣਕ ਦੀ ਫਸਲ, ਕੋਈ ਵੀ ਫਸਲ ਹੈ, ਨਾਈਟ੍ਰੋਜਨ ਦੇ ਨਾਲ ਹਰੀ ਭਰੀ ਜਿਹੜੀ ਹੋ ਜਾਂਦੀ ਹੈ। ਜੇ ਤੁਹਾਡੇ ਯੂਰੀਆ ਪਾਉਣ ਤੋਂ ਬਾਅਦ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੋਈ ਹੈ, ਤਾਂ ਤੁਸੀਂ ਨੇ 5 ਕਿੱਲੋ ਟਰਾਈਕੋਟਾਨੋਲ ਦਾ ਵੀ ਛਿੱਟਾ ਜਿਹੜਾ ਤੁਸੀਂ ਲਾ ਸਕਦੇ ਹੋ ਯੂਰੀਆ ਦੇ ਨਾਲ ਰਲਾ ਕੇ, ਜਾਂ ਇੱਕ ਜਿਵੇਂ ਹਿਊਮਿਕ ਐਸਿਡ ਆਉਂਦੇ, ਉਹਦੇ ਵਿੱਚ ਵਿਟਾਮਿਨ ਵਗੈਰਾ ਹੁੰਦੇ ਆ, ਉਹ ਵੀ ਤੁਸੀਂ ਯੂਰੀਆ 'ਚ ਰਲਾ ਕੇ ਛਿੱਟਾ ਦੇ ਸਕਦੇ ਹੋ, ਗਰੋਥ ਤੁਹਾਡੀ ਵਧੀਆ ਹੋਣੀ ਹੈ। ਸਲਫਰ ਵੀ 3 ਕਿੱਲੋ ਜਿਹੜਾ ਤੁਸੀਂ ਯੂਰੀਆ ਦੇ ਨਾਲ ਪਾ ਸਕਦੇ ਹੋ। ਜੇ ਇੱਕ ਕਿਸ਼ਤ ਤੁਸੀਂ ਯੂਰੀਆ ਦੀ ਦਿੱਤੀ ਹੈ, ਉਹਦੇ ਵਿਚਾਲੇ 100 ਲੀਟਰ ਪਾਣੀ ਦੇ ਵਿੱਚ 3 ਕਿੱਲੋ ਜਿਹੜੀ ਯੂਰੀਆ ਦੀ ਸਪਰੇਅ ਤੁਸੀਂ ਕਰਨੀ ਹੀ ਕਰਨੀ ਹੈ, ਕਿਉਂਕਿ ਫਿਰ ਪੱਤਿਆਂ ਦੇ ਰਾਹੀਂ ਜਿਹੜੇ ਨਾਈਟ੍ਰੋਜਨ ਹੈ ਇਹ ਜ਼ਿਆਦਾ ਜਿਹੜਾ ਕਣਕ ਦੀ ਫਸਲ ਦੇ ਵਿੱਚ ਜਿਹੜਾ ਜ਼ਿਆਦਾ ਐਂਟਰ ਕਰਕੇ ਜਾਂਦੀ ਹੈ। ਵਿੱਚ ਤੁਸੀਂ ਜਿੰਕ ਵੀ ਪਾਉਣੀ, ਜਿੰਕ ਪਾ ਸਕਦੇ ਹੋ, ਮੈਗਨੀਜ਼ ਪਾਉਣਾ ਤਾਂ ਤੁਸੀਂ ਮੈਗਨੀਜ਼ ਪਾ ਸਕਦੇ ਹੋ, ਨਹੀਂ ਇਕੱਲੀ ਵੀ ਯੂਰੀਆ 3 ਕਿੱਲੋ 100 ਲੀਟਰ ਪਾਣੀ ਦੇ ਵਿੱਚ ਜਿਹੜੀ ਉਹਦੀ ਸਪਰੇਅ ਤੁਸੀਂ ਜਿਹੜਾ ਕਰ ਸਕਦੇ ਹੋ, ਕਿਉਂਕਿ ਵਿੱਚ ਬਾਣਾਂ ਦੇ ਵਿੱਚ ਜਿਹੜੀਆਂ ਡਾਕਰ ਜ਼ਮੀਨਾਂ ਨੇ, ਪਹਿਲਾ ਪਾਣੀ ਲਾਉਣ ਤੋਂ ਬਾਅਦ ਕਣਕ ਪੀਲੀ ਪੈਂਦੀ ਹੀ ਪੈਂਦੀ ਹੈ, ਉੱਥੇ ਸਲਫਰ ਦਾ ਛਿੱਟਾ ਤੁਸੀਂ ਜ਼ਰੂਰ ਲਾਓ 3 ਕਿੱਲੋ ਦਾ ਯੂਰੀਆ ਦੇ ਵਿੱਚ ਮਿਲਾ ਕੇ। ਜੇ ਤੁਹਾਨੂੰ ਲੱਗਦਾ ਸਲਫਰ ਨਹੀਂ ਪਾਉਣਾ ਤਾਂ 0.5% ਵਾਲੀ ਜਾਂ 0.5 3% ਵਾਲੀ ਟਰਾਈਕੋਟਾਨੋਲ ਆਉਂਦੀ, ਇੱਕ 3 ਕਿੱਲੋ ਪੈਕਿੰਗ ਦੇ ਵਿੱਚ ਹੁੰਦੀ ਹੈ, ਇੱਕ 5 ਕਿੱਲੋ ਦੀ ਪੈਕਿੰਗ ਦੇ ਵਿੱਚ ਜਿਹੜੀ ਹੁੰਦੀ ਆ, ਤੁਸੀਂ ਉਹਨੂੰ ਵੀ ਜਿਹੜਾ ਵਰਤ ਸਕਦੇ ਹੋ। ਕਿਉਂਕਿ ਜਦੋਂ ਆਪਾਂ ਕੋਈ ਵੀ ਚੀਜ਼ ਦਾ ਸਿੱਟਾ ਕੱਢਦੇ ਹਾਂ, ਮੈਂ ਸੁੰਡ ਦਾ ਆਪਦੇ ਖੇਤ ਦੇ ਵਿੱਚ ਵੀ ਤਜਰਬਾ ਦੇਖਿਆ ਵੀ ਜਿੱਥੇ ਜ਼ਿਆਦਾ ਗਿੱਲੇ ਦੇ ਵਿੱਚ ਬਿਜਾਈ ਹੋ ਗਈ, ਉੱਥੇ ਸੁੰਡ ਦੀ ਸਮੱਸਿਆ ਜ਼ਿਆਦਾ ਹੈ, ਜਿੱਥੇ ਘੱਟ ਗਿੱਲੇ ਦੇ ਵਿੱਚ ਬਿਜਾਈ ਹੋ ਗਈ, ਉੱਥੇ ਸੁੰਡ ਦੀ ਸਮੱਸਿਆ ਬਹੁਤ ਘੱਟ ਹੈਗੀ। ਕਿਉਂਕਿ ਇਹ ਨਹੀਂ ਹੁੰਦਾ ਇਕੱਲਾ ਆਪਾਂ ਸੁਪਰ ਸੀਡਰ ਨੂੰ ਨਾ ਮਾੜਾ ਕਹੀ ਜਾਓ, ਕਿਉਂਕਿ ਜਦੋਂ ਆਪਾਂ ਸੁਪਰ ਸੀਡਰ ਇੱਕ ਇਸ ਤਰ੍ਹਾਂ ਦੀ ਮਸ਼ੀਨ ਹੈ, ਉਹਨੂੰ ਗਿੱਲੇ ਦੇ ਵਿੱਚ ਵੀ ਬੀਜ ਲਾਂਗੇ, ਆਪਾਂ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਐਂ ਹੁੰਦਾ ਯਾਰ ਚਾਹੇ ਗਿੱਲਾ ਚਾਹੇ ਸੁੱਕਾ, ਇਹਨੂੰ ਬੀਜ ਕੇ ਪਰੇ ਕਰੋ। ਜੇ ਜ਼ੀਰੋ ਡਰਿੱਲ ਵਾਲੀ ਹੁੰਦੀ ਹੈ, ਗਿੱਲੇ 'ਚ ਟਰੈਕਟਰ ਨਹੀਂ ਚੱਲਦਾ, ਸੁੱਕਾ ਆਪਾਂ ਬੀਜਣਾ, ਆਪਾਂ ਨੂੰ ਪਤਾ ਲੱਗ ਜਾਂਦਾ। ਹੈਪੀ ਸੀਡਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਜ਼ਿਆਦਾ ਪ੍ਰੋਬਲਮ ਸੁਪਰ ਸੀਡਰ ਦੇ ਰਾਹੀਂ ਆਉਂਦੀ ਹੈ ਜਦੋਂ ਆਪਾਂ ਗਿੱਲੇ ਗਿੱਲੇ ਕਣਕ ਦੀ ਬਿਜਾਈ ਕਰਦੇ ਹਾਂ। ਕਿਉਂਕਿ ਮੈਂ ਕਿਸੇ ਮਸ਼ੀਨ ਨੂੰ ਨਹੀਂ ਨਿੰਦਦਾ, ਮੈਂ ਕਿਸੇ ਦੀ ਕ੍ਰੌਪ ਪ੍ਰੈਕਟਿਸ ਨੂੰ ਨਹੀਂ ਨਿੰਦਦਾ ਹੁੰਦਾ, ਮੈਂ ਕਿਸਾਨਾਂ ਦੇ ਤਜਰਬੇ ਜਿਹੜੇ ਸ਼ੇਅਰ ਕਰਦਾ ਹੁੰਦਾ, ਕਿਉਂਕਿ ਖੇਤਾਂ ਦੇ ਵਿੱਚ ਹਰ ਰੋਜ਼ ਇਕੱਲਾ ਇੱਕ ਐਤਵਾਰ ਦਾ ਦਿਨ ਹੁੰਦਾ ਜਿਹੜਾ ਮੈਂ ਕਿਸਾਨਾਂ ਦੇ ਨਾਲ ਮਿਲਦਾ ਜੁਲਦਾ ਨਹੀਂ। ਮੈਂ ਹਫ਼ਤੇ ਦੇ ਵਿੱਚ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਕਿਸਾਨਾਂ ਦੇ ਨਾਲ ਹਰ ਰੋਜ਼ ਮੀਟਿੰਗਾਂ ਵਗੈਰਾ ਹੁੰਦੀਆਂ ਨੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਬਹਿੰਦੇ ਉੱਠਦੇ ਹਾਂ ਅਤੇ ਸਾਰੀ ਗੱਲਬਾਤ ਹੁੰਦੀ ਹੈ। ਫਿਰ ਆਪਾਂ ਇਸ ਟੇਬਲ 'ਤੇ ਬਹਿ ਕੇ ਗੱਲਬਾਤ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।